ਮੁਖਸਰ ਸਾਹਿਬ ਪੁਲਿਸ ਨੂੰ ਇੱਕ ਸੈਕਸੈਸਫੁਲ ਆਪਰੇਸ਼ਨਸ ਦੇ ਵਿੱਚ ਇੱਕ ਹੋਰ ਬੜੀ ਸਫਲਤਾ ਮਿਲੀ ਹੈ ਜੇ ਦੇ ਵਿੱਚ ਸਾਡੀ ਟੀਮ ਲੀਡ ਬਾਈ ਇਨਚਾਰਜ CIA 1 ਰਵਿੰਦਰ ਇਨਚਾਰਜ ਟੈਕਨੀਕਲ ਸੈਲ ਤੇ ਇਨਚਾਰਜ ਤੇ ਐਸ ਐਚਓ ਸਿਟੀ ਮੁਖਸਰ ਅੰਡਰ ਦੀ ਸੁਪਰਵੀਜ਼ਨ ਆਫ ਐਸ ਪੀ ਡੀ ਨੇ ਇੱਕ ਐਕਸਟਰਸ਼ਨ ਰਿੰਗ ਨੂੰ ਬਸਟ ਕੀਤਾ ਇਹਦੇ ਵਿੱਚ ਅਸੀਂ ਦੋ ਕੁ ਮੁਲਜ਼ਮ ਫੜੇ ਹਨ ਜੋ ਕਿ ਇੱਕ ਨਾਮੀ ਬਿਜ਼ਨਸਮੈਨ ਮੁਖਸਰ ਸਾਹਿਬ ਦੇ ਉਹਨੂੰ ਫੋਨ ਕਰਕੇ ਉਹਦੇ ਤੋਂ 50 ਲੱਖ ਦੀ ਡਿਮਾਂਡ ਕਰ ਰਹੇ ਸੀ ਤੇ ਕਹਿ ਰਹੇ ਸੀ ਕਿ ਜੇਕਰ ਤੁਸੀਂ ਪੈਸੇ ਨਹੀਂ ਦਿੱਤੇ ਅਸੀਂ ਤੁਹਾਡੇ ਬੱਚਿਆਂ ਨੂੰ ਉਠਾ ਕੇ ਲੈ ਜਾਵਾਂਗੇ ਤੇ ਉਹਨੂੰ ਮਾਰ ਦੇਵਾਂਗੇ ਇਹਨਾਂ ਨੇ ਕਈ ਵਾਰੀ ਉਹਨੂੰ ਫੋਨ ਕੀਤਾ ਤੇ ਜਦੋਂ ਇਹਨਾਂ ਨੂੰ ਲੱਗਿਆ ਕਿ ਉਹ ਹਲੇ ਲਾਈਨ ਤੇ ਨਹੀਂ ਆ ਰਿਹਾ ਇਹ ਉਹਦੇ ਘਰ ਜਾ ਕੇ ਪੱਥਰ ਵੀ ਸੁੱਟ ਕੇ ਆਏ ਉਹਦੀ ਖਿੜਕੀ ਦੇ ਵਿੱਚ ਉਸ ਤੋਂ ਬਾਅਦ ਜੋ ਆਪਣਾ ਵਿਕਟਿਮ ਹੈਗਾ ਉਹਨੇ ਮੈਟਰ ਨੂੰ ਸੀਰੀਅਸ ਲੈਂਦੇ ਹੋਏ ਸਾਨੂੰ ਅਪਰੋਚ ਕੀਤੀ ਅਪਰੋਚ ਕਰਨ ਵਾ ਜਦੋਂ ਸਾਡੇ ਕੋਲ ਆਇਆ ਸਾਡੀ ਸਾਰੀ ਟੀਮ ਇਮੀਡੀਏਟਲੀ ਮੂਵ ਕਰ ਗਈ ਤੇ ਉਹਨਾਂ ਨੇ ਐਕਸ਼ਨ ਵਿੱਚ ਆ ਕੇ ਹਿਊਮਨ ਤੇ ਟੈਕਨੀਕਲ ਇੰਟੈਲੀਜੈਂਸ ਯੂਜ਼ ਕਰਕੇ ਇਹ ਬੰਦਿਆਂ ਨੂੰ ਫੜਿਆ ਕਾਬੂ ਕੀਤਾ ਇਹ ਜੋ ਹੈਗੇ ਅਕਿਊਜ਼ ਇੱਕ ਰਾਜਵਿੰਦਰ ਸਿੰਘ ਹੈਗਾ ਤੇ ਦੂਜਾ ਗੁਰਦੇਵ ਸਿੰਘ ਹੈ ਜੋ ਇਹਨਾਂ ਨੇ ਮੋਬਾਈਲ ਫੋਨਸ ਯੂਜ਼ ਕੀਤੇ ਸੀ ਤੇ ਜੋ SIM ਕਾਰਡਸ ਯੂਜ਼ ਹੋਏ ਸੀ ਉਹ ਸਾਰੇ ਕੇ ਸਾਰੇ ਰਿਕਵਰ ਹੋ ਚੁੱਕੇ ਹਨ ਤਿੰਨਾਂ ਦੀ ਪੁੱਛਗਿੱਛ ਚੱਲ ਰਹੀ ਹੈ ਤੇ ਇਹ ਵੀ ਚੈੱਕ ਕਰ ਰਹੇ ਅਸੀਂ ਕਿ ਇਹਨਾਂ ਦੇ ਕੋਈ ਗੈਂਗਸਟਰ ਲਿੰਕਸ ਹੈਗੇ ਜਾਂ ਨਹੀਂ ਇਹਦੀ ਕਾਲ ਕਰਦੇ ਸੀ WhatsApp ਤੋਂ ਤੇ ਦੂਜੀ ਵੀ ਇਹ ਦੋਨੋਂ ਕਾਲਾਂ ਕਰਦੇ ਸੀ ਜੀ ਨਾਰਮਲ ਕਾਲ ਵੀ ਕਰਦੇ ਹੁੰਦੇ ਸੀ ਤੇ WhatsApp ਕਾਲ ਵੀ ਕਰਦੇ ਸੀ ਇਹਨਾਂ ਦਾ ਬੇਸਿਕਲੀ ਜੋ ਮੋਡਸ ਆਪਰੈਂਡੀ ਰਿਹਾ ਸੀ ਇਹਨਾਂ ਨੇ ਇੱਕ ਪੁਰਾਣਾ ਮੋਬਾਈਲ ਫੋਨ ਕਿਸੇ ਦਾ ਬੰਦੇ ਦਾ ਲੈ ਕੇ ਉਹਦਾ SIM ਬਦਲ ਕੇ ਨਵੇਂ ਡਿਵਾਈਸ ਵਿੱਚ ਡਾਲ ਕੇ ਕਾਲ ਕਰਦੇ ਹੁੰਦੇ ਸੀ ਤੇ ਨਾਲ ਹੀ ਕਾਲ ਕਰਕੇ ਫੋਨ ਸਵਿਚ ਆਫ ਕਰਕੇ ਇੱਕ ਨਵੇਂ ਡਿਵਾਈਸ ਦੇ ਵਿੱਚ ਆਪਣਾ SIM ਪਾ ਲੈਂਦੇ ਹੁੰਦੇ ਸੀ ਇਹ ਦੇ ਵਿਅਕਤੀ ਹੈ ਜਿਹੜੇ ਦੋ ਬੰਦ ਦੋ ਵਿਅਕਤੀ ਹੈਗੇ ਜੋ ਫੜੇ ਗਏ ਤੇ ਦੋਈ ਦਾ ਗੈਂਗ ਹਲੇ ਤੱਕ ਜੋ ਇੰਟਰੋਗੇਸ਼ਨ ਹੋਈ ਹੈ ਉਸ ਤੋਂ ਕਲੀਅਰ ਹੋਇਆ ਹੈ ਕਿ ਦੋਈ ਸਗੇ ਇਹਨਾਂ ਤੋਂ ਔਰ ਵੀ ਅਸੀਂ ਕਲੀਅਰ ਕਰ ਰਹੇ ਹਾਂ ਕਿ ਜੇਕਰ ਇਹਨਾਂ ਨੇ ਕਿਸੇ ਔਰ ਬੰਦੇ ਨੂੰ ਵੀ ਟਾਰਗੇਟ ਕੀਤਾ ਹੋਵੇ ਤੇ ਉਹ ਤੋਂ ਪੈਸੇ ਲੈਂਦੇ ਹੋਣ ਤੇ ਉਹ ਵੀ ਸਾਨੂੰ ਇਨਫੋਰਮੇਸ਼ਨ ਮਿਲ ਜਾਏ ਕਿ ਕਿਸ ਤਰ੍ਹਾਂ ਕੀਤਾ ਕ੍ਰਾਈਮ ਕਰਨ ਲਈ ਆ ਤਾਂ ਉਹਨੂੰ ਪਹਿਲਾਂ ਜਾਨਦੇ ਸੀ ਹਾਂ ਇਹਨਾਂ 'ਚੋਂ ਇੱਕ ਬੰਦਾ ਸੀਗਾ ਉਹ ਅਟਲ ਦੇ ਕੋਲ ਕੁਝ ਸਾਲ ਪਹਿਲੇ ਕੰਮ ਕਰਕੇ ਗਿਆ ਸੀ ਤੇ ਉਹਨੂੰ ਪਤਾ ਸੀ ਕਿ ਇਹਨਾਂ ਦੇ ਕੋਲ ਜੋ ਹੈਗੇ ਠੀਕ-ਠਾਕ ਪੈਸੇ ਹੈਗੇ ਜਿ세 ਮੰਗੇ ਤੇ ਕੁਛ ਨਾ ਕੁਛ ਦੇਣ ਜੋਗੇ ਹੋਣਗੇ ਤੇ ਇਹਨੇ ਫਿਰ ਜਾ ਕੇ ਨੰਬਰ ਲੇਤਾ ਉਹਨਾਂ ਦੀ ਦੁਕਾਨ ਦੇ ਉਤੋਂ ਫੇ ਲੈ ਕੇ ਇਹਨੇ ਕਾਲ ਕੀਤੀ ਉਹ ਵੀ ਇਹਨੇ ਕਾਲ ਦੂਜੇ ਬੰਦੇ ਤੋਂ ਕਰਾਈ ਤਾਂ ਕਿ ਇਹਦੀ ਆਪਣੀ ਆਵਾਜ਼ ਉਹ ਜੋ ਵਿਕਟਿਮ ਹੈਗਾ ਉਹ ਪਛਾਣ ਨਾ ਲੇ ਤੇ ਇਹਨੇ ਫਿਰ ਨਾਲ ਜੋ ਇਹਨ ਸਿਗਾ ਗੁਰਦੇਵ ਸਿੰਘ ਉਹਨੇ ਕਾਲ ਕੀਤੀ ਸੀ ਤੇ ਉਹਨੇ ਧਮਕਾਇਆ ਸੀ ਉਹਨੂੰ ਫੋਨ ਤੇ ਲੋਕ ਬੜੇ ਕਰਦੇ ਆ ਜੀ ਭਈਆਂ ਨੂੰ ਫੋਨ ਵੀ ਆਉਂਦੇ ਆ ਪਰ ਦੱਸਦੇ ਨਹੀਂ ਕਿ ਮੇਰੀ ਸਾਰੇ ਨੂੰ ਅਪੀਲ ਹੈ ਕਿ ਜੀ ਇਹ ਕੇਸ ਸਾਨੂੰ ਜੋ ਹੈ 9 ਤਾਰੀਖ 9 ਤਾਰੀਖ ਨੂੰ ਕਾਲ ਆਣੀ ਸ਼ੁਰੂ ਹੋਏ ਸੀ ਸਾਨੂੰ 13 ਤਾਰੀਖ ਨੂੰ ਇਨਫੋਰਮੇਸ਼ਨ ਦਿੱਤੀ ਉਹਨੇ ਜੋ ہمارے ਵਿਕਟਿਮ ਹੈਗੇ 14 ਤਾਰੀਖ ਤੱਕ ਅਸੀਂ ਸਾਰੇ ਬੰਦੇ ਫੜਕੇ ਅੰਦਰ ਦੇ ਚੁੱਕੇ ਸੀ ਤੇ ਮੇਰੀ ਸਾਰਿਆਂ ਨੂੰ ਇਹ ਅਪੀਲ ਹੈ ਕਿ ਤੁਹਾਨੂੰ ਕੋਈ ਵੀ ਐਕਸਟਰਸ਼ਨ ਕਾਲ ਆਂਦੀ ਤੁਸੀਂ ਇਮੀਡੀਏਟਲੀ ਸਾਡੀ ਨੋਲੇਜ ਵਿੱਚ ਲੈ ਕੇ आओ ਤੁਹਾਡੀ ਪੂਰੀ ਮਦਦ ਕਰਾਂਗੇ ਤੇ ਜੋ ਬੰਦੇ ਲੋਕਲ ਕਲਪਿਟਸ ਹੈਗੇ ਫੜਕੇ ਨੂੰ ਅੰਦਰ ਵੀ ਦੇ ਇਹ ਹਥਿਆਰ ਵੀ ਬਰਾਮਦ ਹੋਏ ਕਿਸੇ ਇਹਨਾਂ ਕੋਲੋਂ ਹਲੇ ਤੱਕ ਕੋਈ ਹਥਿਆਰ ਬਰਾਮਦ ਨਹੀਂ ਹੋ ਪਰ ਇਹਨਾਂ ਦੀ ਪੁੱਛਗਿੱਛ ਚੱਲ ਰਹੀ ਹੈ ਇਹਨਾਂ ਦੀ ਪੁਲਿਸ ਰਿਮਾਂਡ ਲੈ ਕੇ ਇਹਨਾਂ ਦੀ ਅੱਗੇ ਪੁੱਛਗਿੱਛ ਕੀਤੀ ਜਾਏਗੀ ਵੈਪਨ ਹੋਣਗੇ ਵੈਪਨ ਵੀ ਰਿਕਵਰ ਹੋਣਗੇ ਤੇ ਜੇਕਰ ਇਹਨੇ ਕਿਸੇ ਹੋਰ ਨੂੰ ਵਿਕਟਿਮ ਬਣਾਇਆ ਹੋਵੇਗਾ ਉਹ ਵੀ ਫੜਿਆ ਜਾਏਗਾ ਪਰਿਵਾਰ ਦੇ ਹੁਣ ਹਾਲ ते भी बड़ा चंगा लगे टीम्स ने बहुत काम किया रात भर लगे रहे सारी जो एनालिसिस करना एनालिसिस हो गया बाकी ह्यूमन इंटेलीजेंस इकट्ठी करने वाली जो गल बहुत चंगे सोहे तरीके नाल सारी टीम ने काम किया है तो बंदे काबू किया तो इन्होंने तो हले पूछगिछ चल रही कि इन्होंने पहले इदा कुछ किया ਜ਼िले ਦੇ ਵਿੱਚ ਨਹੀਂ ਜ਼ਿਲੇ ਦੇ ਵਿੱਚ ਮੈਨੂੰ ਪਹਿਲੀ ਇਨਫੋਰਮੇਸ਼ਨ ਆਈ ਸੀ ਜਦੋਂ ਦਾ ਮੈਂ ਐਸਐਸਪੀ ਲੱਗਿਆ ਇੱਥੇ ਮੈਸੇਜਪੀ ਦਾ ਕਾਰਜਗਾਰ ਸਾਹਮਣੇ ਇਹ ਹੈਗੇ ਬੁੱਲਰ ਕਲੋਨੀ ਦੇ ਰਹਿਣ ਵਾਲੇ ਮੁਕਸਰ ਸਾਹਿਬ ਦੋਨੋਂ ਇਹ ਦੋਨੇ ਸਾਥੀ ਦੱਸਿਆ ਜੀ ਇਹ ਨਸ਼ੇ ਨਸ਼ੂ ਦੋਨੇ ਸਾਥੀ ਹੈਗੇ ਨਸ਼ੇ ਵਾਲੀ ਗੱਲ ਹਲੇ ਤੱਕ ਸਾਹਮਣੇ ਨਹੀਂ ਆਈ ਹੈ ਬਟ ਆ ਫੋਟੋ ਚਲਾਉਣ ਰੱਖਿਆ ਇਸ ਕੰਮ ਕਰਦੇ ਹਾਂ ਵੈਸੇ ਕੰਮ ਕਰਦੇ ਕਹਿੰਦੇ ਉਮਰ ਇਹਨਾਂ ਦੀ ਕੀ ਪਤਾ ਇਹ ਹੈਗੀ ਇਹਨਾਂ ਦੀ 30-35 ਸਾਲ ਦੀ ਉਮਰ ਹੈ